ਮਰੇ ਹੋਏ ਬੰਦੇ ਦੀਆਂ ਕਿਹੜੀਆਂ ਚੀਜ਼ਾਂ ਵਰਤਣੀਆਂ ਚਾਹੀਦੀਆਂ ਨੇ ਤੇ ਕਿਹੜੀਆਂ ਚੀਜ਼ਾਂ ਨਹੀਂ। ਅਕਸਰ ਅਸੀਂ ਦੇਖਦੇ ਹਾਂ ਕਿ ਸਾਡੇ ਘਰਾਂ ਵਿੱਚ ਕਿਸੇ ਨਾ ਕਿਸੇ ਵਿਅਕਤੀ ਦਾ ਅਕਾਲ ਚਲਾਣਾ ਹੋ ਜਾਂਦਾ ਹੈ। ਅਕਾਲ ਚਲਾਣੇ ਤੋਂ ਬਾਅਦ ਬਾਕੀ ਪਰਿਵਾਰ ਦੇ ਮੈਂਬਰ ਮਰਨ ਵਾਲੇ ਵਿਅਕਤੀ ਦੀਆਂ ਕੁਝ ਚੀਜ਼ਾਂ ਤਾਂ ਵਰਤਣ ਲਈ ਰੱਖ ਲੈਂਦੇ ਨੇ, ਪਰ ਕੁਝ ਚੀਜ਼ਾਂ ਸੁੱਟ ਦਿੰਦੇ ਨੇ। ਅੱਜ ਦੀ ਸਾਡੀ ਵੀਡੀਓ ਵਿੱਚ ਆਪਾਂ ਇਹੀ ਵਿਚਾਰ ਸਾਂਝੇ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਜ਼ਰੂਰੀ ਬੇਨਤੀ, ਜੋ ਵੀ ਇਸ ਵੀਡੀਓ ਵਿੱਚ ਜਾਣਕਾਰੀ ਦਿੰਦੇ ਹਾਂ, ਇਹ ਸਾਡੇ ਆਪਣੇ ਵਿਚਾਰ ਨਹੀਂ, ਇਹ ਸਤਿਗੁਰੂ ਸਿੱਖਾਂ ਵੱਲੋਂ ਜਾਂ ਮਹਾਂਪੁਰਖਾਂ ਵੱਲੋਂ ਜਾਂ ਫਿਰ ਕਮਾਈ ਕਰਨ ਵਾਲੇ ਮਹਾਂਪੁਰਖਾਂ ਦੇ ਜੀਵਨ ਵਿੱਚੋਂ ਪ੍ਰਾਪਤ ਕੀਤੀਆਂ ਜਾਣਕਾਰੀਆਂ ਨੇ। ਅਸੀਂ ਕੋਈ ਵੀ ਗਿਆਨੀ ਜਾਂ ਪ੍ਰਚਾਰਕ ਨਹੀਂ ਹਾਂ, ਬਸ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕਰਦੇ ਹਾਂ ਕਿ ਗੁਰੂ ਸਾਹਿਬਾਂ ਦੀ ਵੱਧ ਤੋਂ ਵੱਧ ਵਡਿਆਈ ਹੋ ਸਕੇ, ਜੋ ਕਿ ਸਮੇਂ ਵਿੱਚ ਬਹੁਤ ਸਾਰੇ ਲੋਕ, ਚਾਹੇ ਉਹ ਸਿੱਖ ਧਰਮ ਹੋਣ ਚਾਹੇ ਕਿਸੇ ਹੋਰ ਧਰਮ ਦੇ, ਉਸ ਪਰਮਾਤਮਾ ਦੀ ਸ਼ਕਤੀ ਉੱਪਰ ਪ੍ਰਸ਼ਨ ਚਿੰਨ੍ਹ ਲਗਾਉਂਦੇ ਨੇ। ਬੇਸ਼ੱਕ ਬਹੁਤ ਸਾਰੇ ਲੋਕ ਨਹੀਂ ਮੰਨਦੇ, ਪਰ ਕੁਝ ਗੱਲਾਂ ਨੂੰ ਸੁਣ ਕੇ ਆਮ ਇਨਸਾਨ ਇਹ ਕਹਿ ਦਿੰਦਾ ਹੈ ਕਿ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ। ਬਸ ਫਰਕ ਇੰਨਾ ਕੁ ਹੈ, ਸ਼ਰਧਾ ਭਾਵਨਾ ਵਾਲਿਆਂ ਨੂੰ ਗੁਰੂ ਆਪ ਆਪਣੀ ਸ਼ਕਤੀ ਪ੍ਰਤੱਖ ਦਿਖਾਉਂਦੇ ਨੇ ਤੇ ਸ਼ਰਧਾਹੀਣ ਲੋਕ ਕਿੰਤੂ ਪਰੰਤੂ ਕਰਨ ਵਾਲੇ ਗੁਰੂ ਦੀ ਸ਼ਕਤੀ ਤੋਂ ਵਾਂਝੇ ਰਹਿ ਜਾਂਦੇ ਨੇ। ਇੱਕ ਵਾਰ ਦੀ ਗੱਲ ਹੈ, ਇੱਕ ਬਹੁਤ ਵੱਡਾ ਜੈਲਦਾਰ ਸੀ, ਅਮੀਰ ਇੰਨਾ ਕਿ ਕੋਈ ਹੱਦ ਨਹੀਂ। ਉਸ ਕੋਲ 25 ਏਕੜ ਜ਼ਮੀਨ ਸੀ, ਨੌਕਰ ਚਾਕਰ ਬਹੁਤ ਸਨ ਤੇ ਮਾਇਆ ਵੀ ਬੇਹਿਸਾਬੀ। ਪਰ ਸਮਾਂ ਐਸਾ ਆਇਆ ਕਿ ਉਹਨਾਂ ਦੇ ਘਰ ਔਲਾਦ ਨਾ ਹੋਈ। ਘਰ ਦਾ ਬਜ਼ੁਰਗ ਫਿਕਰਾਂ ਵਿੱਚ ਹੀ ਸਰੀਰ ਛੱਡ ਗਿਆ ਕਿ ਸਾਡੇ ਕੋਲ ਇੰਨੀ ਜ਼ਮੀਨ ਜਾਇਦਾਦ ਹੈ, ਪਰ ਮੇਰੇ ਘਰੇ ਕੋਈ ਪੋਤਰਾ ਨਹੀਂ ਹੋਇਆ, ਇਹ ਕੀ ਹੋ ਗਿਆ? ਉਹ ਇਸ ਤਰ੍ਹਾਂ ਦੀ ਫਿਕਰ ਕਰਕੇ ਮਰ ਗਿਆ। ਉਸ ਦਾ ਮੁੰਡਾ ਜੋ ਜੈਲਦਾਰ ਸੀ, ਉਸ ਨੂੰ ਫਿਕਰ ਹੋਣ ਲੱਗ ਪਿਆ ਕਿ ਘਰ ਵਿੱਚ ਕੋਈ ਔਲਾਦ ਨਹੀਂ ਹੋ ਰਹੀ। ਸਾਰੇ ਲੋਕੀ ਜੈਲਦਾਰ ਨੂੰ ਕੋਈ ਕੁਝ ਦੱਸ ਰਿਹਾ ਸੀ ਤੇ ਕੋਈ ਕੁਝ ਦੱਸਦਾ ਸੀ। ਜਿੱਥੇ ਵੀ ਉਸ ਨੂੰ ਕੋਈ ਮੱਥਾ ਟੇਕਣ ਨੂੰ ਕਹਿੰਦਾ, ਉਹ ਉੱਥੇ ਹੀ ਮੱਥਾ ਟੇਕ ਦਿੰਦਾ, ਧੂਪ ਦੀਵੇ ਵੀ ਜਗਾਉਂਦਾ। ਇੱਕ ਔਲਾਦ ਦੀ ਖੁਆਇਸ਼ ਵਾਸਤੇ ਬੰਦਾ ਸਭ ਕੁਝ ਕਰਨ ਨੂੰ ਤਿਆਰ ਹੋ ਜਾਂਦਾ ਹੈ। ਬਹੁਤ ਸਮਾਂ ਉਹ ਜੈਲਦਾਰ ਆਪਣੀ ਪਤਨੀ ਨੂੰ ਲੈ ਕੇ ਕਦੇ ਕਿਤੇ ਜਾਂਦਾ ਤੇ ਕਦੇ ਕਿਤੇ ਜਾਂਦਾ, ਤੇ 30-32 ਸਾਲ ਉਹਨਾਂ ਨੂੰ ਘੁੰਮਦਿਆਂ ਹੋ ਗਏ, ਪਰ ਉਹਨਾਂ ਨੂੰ ਕਿਤੇ ਵੀ ਕੋਈ ਖੈਰ ਨਾ ਪਈ। ਘਰ ਵਿੱਚ ਕੋਈ ਔਲਾਦ ਨਾ ਹੋਈ। ਹੁਣ ਦੋਵੇਂ ਜੀਅ ਦੀ ਉਮਰ ਲਗਭਗ 48 ਸਾਲ ਦੇ ਆਸ-ਪਾਸ ਹੋ ਚੁੱਕੀ ਸੀ। ਹੁਣ ਤਾਂ ਉਹਨਾਂ ਨੇ ਬੱਚੇ ਹੋਣ ਦੀ ਆਸ ਹੀ ਛੱਡ ਦਿੱਤੀ ਸੀ। ਮਨ ਵਿੱਚ ਇਹ ਸੋਚ ਲਿਆ ਸੀ ਕਿ ਹੁਣ ਸਾਡੇ ਕਰਮਾਂ ਵਿੱਚ ਔਲਾਦ ਦਾ ਸੁੱਖ ਨਹੀਂ ਹੈ। ਜੈਲਦਾਰ ਦੇ ਮਨ ਨੂੰ ਬਹੁਤ ਬੇਚੈਨੀ ਤੇ ਅਸ਼ਾਂਤੀ ਹੋ ਗਈ। ਉਹ ਰੱਬ ਤੋਂ ਮੁਨਕਰ ਹੋ ਗਿਆ। ਉਸ ਦਾ ਰੱਬ ਉੱਪਰੋਂ ਵਿਸ਼ਵਾਸ ਉੱਠ ਗਿਆ। ਕਹਿਣ ਲੱਗਾ ਕਿ ਕਦੇ ਕੋਈ ਰੱਬ ਨਹੀਂ ਹੁੰਦਾ, ਸਾਧੂ ਸੰਤ ਨਹੀਂ ਹੁੰਦਾ, ਮੈਂ ਨਹੀਂ ਮੰਨਦਾ ਕਿਸੇ ਨੂੰ। ਉਹ ਰੱਬ ਤੋਂ ਟੁੱਟ ਕੇ ਰੱਜ ਕੇ ਸ਼ਰਾਬ ਪੀਣ ਲੱਗ ਪਿਆ। ਔਲਾਦ ਨਾ ਹੋਣ ਕਰਕੇ ਦੁੱਖ ਵਿੱਚ ਉਹ ਦਿਨ ਰਾਤ ਸ਼ਰਾਬ ਪੀਣ ਲੱਗ ਪਿਆ। ਹਰ ਵਕਤ ਉਹ ਜੈਲਦਾਰ ਰੱਬ ਦੀਆਂ ਨਿੰਦਿਆ ਕਰਦਾ ਰਹਿੰਦਾ, ਕਹਿੰਦਾ ਕਿ ਇਸ ਧਰਤੀ ਤੇ ਕੋਈ ਵੀ ਰੱਬ ਨਹੀਂ। ਪਰ ਉਸ ਦੀ ਘਰਵਾਲੀ ਦੀ ਰੱਬ ਦੇ ਪ੍ਰਤੀ ਬਹੁਤ ਜ਼ਿਆਦਾ ਸ਼ਰਧਾ ਤੇ ਵਿਸ਼ਵਾਸ ਸੀ, ਪਰ ਪਤੀ ਦੇ ਹੋਣ ਕਰਕੇ ਉਹ ਬੇਵਸ ਕੁਝ ਵੀ ਨਹੀਂ ਕਰ ਸਕਦੀ ਸੀ। ਇੱਕ ਦਿਨ ਜੈਲਦਾਰ ਕਿਸੇ ਕੰਮ ਕਰਕੇ ਘਰੋਂ ਬਾਹਰ ਗਿਆ ਹੋਇਆ ਸੀ। ਉਸ ਦੀ ਘਰਵਾਲੀ ਘਰੇ ਸੀ। ਇੱਕ ਦਿਨ ਮਹਾਂਪੁਰਖ ਉਹਨਾਂ ਦੇ ਘਰ ਆਏ। ਜੈਲਦਾਰ ਦੀ ਪਤਨੀ ਨੂੰ ਕਹਿਣ ਲੱਗੇ ਕਿ ਮਾਤਾ, ਲਿਆ ਕੁਝ ਸੇਵਾ ਗੁਰੂ ਰਾਮਦਾਸ ਜੀ ਦੇ ਲੰਗਰ ਦੇ ਵਿੱਚ ਤੇਰੀ ਸੇਵਾ ਦਾ ਹਿੱਸਾ ਪਾਉਣਾ ਹੈ। ਜੋ ਵੀ ਘਰ ਵਿੱਚ ਆਟਾ, ਦਾਲ, ਚੌਲ ਹੈ ਔਰ ਸ਼ਰਧਾ ਨਾਲ ਸੇਵਾ ਵਿੱਚ ਹਿੱਸਾ ਪਾ ਦਿਓ। ਉਹ ਔਰਤ ਮਹਾਂਪੁਰਖਾਂ ਨੂੰ ਹੱਥ ਜੋੜ ਕੇ ਬੇਨਤੀ ਕਰਨ ਲੱਗੀ ਕਿ ਮਹਾਂਪੁਰਖੋ, ਸੇਵਾ ਭਾਵੇਂ ਜਿੰਨੀ ਮਰਜ਼ੀ ਲੈ ਜਾਓ, ਪਰ ਇੱਕ ਬੇਨਤੀ ਹੈ, ਇੱਥੋਂ ਆਪ ਜੀ ਜਲਦੀ ਚਲੇ ਜਾਓ। ਉਹ ਮਹਾਂਪੁਰਖ ਉਸ ਨੂੰ ਪੁੱਛਣ ਲੱਗਾ ਕਿ ਮਾਤਾ, ਕੀ ਕਾਰਨ ਹੈ? ਉਹ ਔਰਤ ਮਹਾਂਪੁਰਸ਼ਾਂ ਨੂੰ ਕਹਿਣ ਲੱਗੀ ਕਿ ਮੇਰੇ ਘਰ ਵਾਲਾ ਬਾਹਰ ਗਿਆ ਹੈ, ਉਹ ਘਰ ਵਾਪਸ ਆਉਣ ਵਾਲਾ ਹੀ ਹੈ। ਜੇ ਉਸ ਨੂੰ ਕਿਸੇ ਨੇ ਦੱਸ ਦਿੱਤਾ ਕਿ ਸੰਤ ਘਰੇ ਆਏ ਨੇ, ਤਾਂ ਉਹ ਬਹੁਤ ਮੰਦਾ ਬੋਲ ਬੋਲੇਗਾ, ਕਿਉਂਕਿ ਉਹ ਦਿਨ ਰਾਤ ਸ਼ਰਾਬ ਪੀਂਦਾ ਹੈ ਤੇ ਸੰਤ ਸਾਧਾਂ ਨੂੰ ਬਿਲਕੁਲ ਵੀ ਨਹੀਂ ਮੰਨਦਾ। ਸੰਤ ਜੀ, ਤੁਸੀਂ ਇੱਥੋਂ ਜਲਦੀ ਚਲੇ ਜਾਓ, ਨਹੀਂ ਤਾਂ ਤੁਹਾਡੀ ਨਿਰਾਦਰੀ ਕਰੇਗਾ। ਉਹ ਮਹਾਂਪੁਰਖ ਉਸ ਔਰਤ ਦੀਆਂ ਗੱਲਾਂ ਸੁਣ ਕੇ ਕਹਿਣ ਲੱਗੇ, ਨਾ ਮਾਤਾ, ਹੁਣ ਤਾਂ ਅਸੀਂ ਪ੍ਰਸ਼ਾਦਾ ਛਕ ਕੇ ਹੀ ਜਾਵਾਂਗੇ। ਲਿਆ ਮਾਤਾ, ਹੁਣ ਜੋ ਵੀ ਰੁੱਖੀ ਮਿੱਸੀ ਪ੍ਰਸ਼ਾਦਾ ਹੈ ਉਸ ਮਾਤਾ ਨੇ ਜੋ ਵੀ ਤਿਆਰ ਸੀ ਅਚਾਰ ਗੰਢੇ ਨਾਲ ਸੰਤਾਂ ਨੂੰ ਪ੍ਰਸ਼ਾਦਾ ਛਕਾਇਆ। ਜਦੋਂ ਪ੍ਰਸਾਦਾ ਛਕਿਆ ਤਾਂ ਉਹ ਸੰਤ ਕਹਿਣ ਲੱਗਾ, ਤੂੰ ਸਾਨੂੰ ਗੁਰੂ ਰਾਮਦਾਸ ਦੇ ਨਾਂ ਤੇ ਪ੍ਰਸਾਦਾ ਛਕਾਇਆ ਹੈ, ਮਾਤਾ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਚਰਨਾਂ 'ਚ ਕੀ ਅਰਦਾਸ ਕਰੀਏ? ਮਾਤਾ ਮਹਾਂਪੁਰਖਾਂ ਦੇ ਬਚਨ ਸੁਣ ਕੇ ਕਹਿਣ ਲੱਗੀ, ਮਹਾਂਪੁਰਖੋ, ਮੈਂ ਕੀ ਮੰਗਣਾ ਤੁਹਾਡੇ ਕੋਲ? ਅਸੀਂ ਤਾਂ ਸਭ ਜਗ੍ਹਾ ਜਾ ਕੇ ਦੇਖ ਲਿਆ, ਸਭ ਨੇ ਇੱਕੋ ਹੀ ਜਵਾਬ ਦਿੱਤਾ ਕਿ ਤੁਹਾਡੇ ਕਰਮਾਂ ਦੇ ਵਿੱਚ ਔਲਾਦ ਨਹੀਂ ਹੈ। ਜਦੋਂ ਮੇਰੇ ਕਰਮ ਹੀ ਮਾੜੇ ਨੇ, ਮੇਰੇ ਕਰਮਾਂ ਵਿੱਚ ਔਲਾਦ ਦਾ ਸੁੱਖ ਨਹੀਂ, ਫਿਰ ਤੁਸੀਂ ਕਾਹਦੀ ਅਰਦਾਸ ਕਰੋਗੇ? ਉਹ ਸੰਤ ਮਾਤਾ ਜੀ ਨੂੰ ਕਹਿਣ ਲੱਗਾ, ਮਾਤਾ, ਇਹ ਤਾਂ ਸੱਚ ਹੈ ਕਿ ਤੇਰੇ ਕਰਮਾਂ ਵਿੱਚ ਔਲਾਦ ਦਾ ਮੂੰਹ ਦੇਖਣਾ ਨਹੀਂ। ਤੇਰਾ ਮਕਸਦ ਕਹਿੰਦਾ ਹੈ ਕਿ ਤੇਰੇ ਕਰਮਾਂ ਵਿੱਚ ਔਲਾਦ ਦਾ ਸੁੱਖ ਨਹੀਂ, ਪਰ ਤੂੰ ਮਾਤਾ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਨਾਮ ਤੇ ਸੇਵਾ ਪਾਈ ਹੈ, ਭੋਜਨ ਛਕਾਇਆ ਹੈ, ਤੇਰੀ ਸੇਵਾ ਵਿਅਰਥ ਨਹੀਂ ਜਾਂਦੀ। ਅਸੀਂ ਤਾਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਕਰਦੇ ਹੀ ਹਾਂ, ਤੇਰੇ ਘਰ ਪੁੱਤਰ ਹੋ ਜਾਵੇ। ਔਲਾਦ ਦਾ ਮੂੰਹ ਵੇਖੇ ਜਾਂ ਨਾ ਵੇਖੇ, ਇਹ ਤੇਰੇ ਕਰਮਾਂ ਦੀ ਗੱਲ ਹੈ। ਪਰ ਦੇਖੋ, ਗੁਰੂ ਰਾਮਦਾਸ ਮਹਾਰਾਜ ਜੀ ਦੀ ਐਸੀ ਸ਼ਕਤੀ ਵਰਤੀ ਕਿ ਕੁਝ ਕੁ ਮਹੀਨਿਆਂ ਬਾਅਦ ਉਸ ਮਾਤਾ ਨੂੰ ਮਹਿਸੂਸ ਹੋਇਆ ਕਿ ਮੇਰੇ ਔਲਾਦ ਹੋ ਸਕਦੀ ਹੈ। ਉਸ ਮਾਤਾ ਨੇ ਜੈਲਦਾਰ ਨੂੰ ਕਿਹਾ ਕਿ ਮੈਨੂੰ ਇੰਜ ਲੱਗ ਰਿਹਾ ਹੈ ਕਿ ਮੈਨੂੰ ਬੱਚਾ ਹੋ ਸਕਦਾ ਹੈ, ਆਪਾਂ ਇੱਕ ਵਾਰ ਜ਼ਰੂਰ ਟੈਸਟ ਕਰਵਾ ਲੈਂਦੇ ਹਾਂ। ਉਹਨਾਂ ਨੇ ਹਸਪਤਾਲ ਜਾ ਕੇ ਚੈੱਕਅਪ ਕਰਵਾ ਲਿਆ, ਰਿਪੋਰਟਾਂ ਬਿਲਕੁਲ ਸਹੀ ਆਈਆਂ। ਉਹ ਔਰਤ ਸੱਚਮੁੱਚ ਹੀ ਮਾਂ ਬਣਨ ਵਾਲੀ ਸੀ। ਉਸ ਜੈਲਦਾਰ ਦੇ ਘਰ ਦੇ ਵਿੱਚ ਖੁਸ਼ੀਆਂ ਆਈਆਂ। ਇੰਨੇ ਚਿਰ ਬਾਅਦ ਬੱਚਾ ਹੋਣ ਵਾਲਾ ਸੀ। ਸਾਰੇ ਰਿਸ਼ਤੇਦਾਰ ਤੇ ਆਸ-ਪਾਸ ਦੇ ਸਭ ਲੋਕਾਂ ਨੂੰ ਪਤਾ ਲੱਗ ਗਿਆ ਤੇ ਘਰ ਵਿੱਚ ਖੁਸ਼ੀਆਂ ਮਨਾਉਣ ਲੱਗ ਪਏ। ਸਮਾਂ ਬੀਤਿਆ, ਜਦੋਂ ਬੱਚੇ ਦੇ ਜਨਮ ਦਾ ਸਮਾਂ ਨਜ਼ਦੀਕ ਆਇਆ ਤਾਂ ਉਸ ਔਰਤ ਨੇ ਜੈਲਦਾਰ ਨੂੰ ਕੋਲ ਬੁਲਾ ਕੇ ਕਿਹਾ, ਮੈਂ ਇੱਕ ਗੱਲ ਤੁਹਾਨੂੰ ਕਹਿਣਾ ਚਾਹੁੰਦੀ ਹਾਂ। ਜੈਲਦਾਰ ਕਹਿੰਦਾ, ਕੀ ਬੋਲ, ਕੀ ਕਹਿਣਾ? ਤੇ ਫਿਰ ਮਾਤਾ ਕਹਿੰਦੀ ਕਿ ਇੱਕ ਦਿਨ ਅਚਾਨਕ ਸਾਡੇ ਘਰ ਇੱਕ ਮਹਾਪੁਰਸ਼ ਆਏ ਸਨ। ਮੈਂ ਉਹਨਾਂ ਨੂੰ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਂ ਤੇ ਪ੍ਰਸ਼ਾਦਾ ਛਕਾਇਆ ਸੀ। ਮੈਨੂੰ ਉਹ ਬਚਨ ਕਰਕੇ ਗਏ ਸਨ ਇਸ ਲਈ ਆਪਣੇ ਘਰ ਔਲਾਦ ਹੋਣ ਵਾਲੀ ਹੈ। ਪਰ ਇੱਕ ਬਚਨ ਹੋਰ ਵੀ ਕਰ ਗਏ ਸਨ ਕਿ ਤੂੰ ਔਲਾਦ ਵੇਖੇ ਜਾਂ ਨਾ ਵੇਖੇ, ਪਰ ਤੇਰੇ ਘਰ ਔਲਾਦ ਜ਼ਰੂਰ ਹੋਵੇਗੀ। ਫਿਰ ਉਹ ਕਹਿੰਦੇ ਕਿ ਮੈਨੂੰ ਲੱਗਦਾ ਹੈ ਜਦੋਂ ਬੱਚੇ ਦਾ ਜਨਮ ਹੋਣਾ ਹੈ, ਮੈਂ ਮਰ ਜਾਣਾ ਹੈ। ਨਾ, ਇੰਜ ਨਹੀਂ ਕਹੀਦਾ ਹੁੰਦਾ, ਜੈਲਦਾਰ ਕਹਿੰਦਾ। ਫਿਰ ਉਹ ਕਹਿੰਦੀ ਕਿ ਮੇਰਾ ਮਨ ਇਸ ਤਰ੍ਹਾਂ ਹੀ ਕਹਿ ਰਿਹਾ, ਮੈਂ ਤੁਹਾਨੂੰ ਦੱਸ ਰਹੀ ਹਾਂ, ਜੇ ਮਹਾਂਪੁਰਖਾਂ ਦਾ ਉਹ ਬਚਨ ਸੱਚ ਹੋਇਆ ਹੈ ਤਾਂ ਇਹ ਬਚਨ ਵੀ ਸੱਚ ਹੋਣਾ ਹੈ। ਮੈਂ ਔਲਾਦ ਦਾ ਮੂੰਹ ਦੇਖਣ ਤੋਂ ਪਹਿਲਾਂ ਹੀ ਮਰ ਜਾਣਾ ਹੈ। ਜੈਲਦਾਰ ਸੁਣ ਕੇ ਦੁਖੀ ਹੋਇਆ। ਨਹੀਂ, ਇਸ ਤਰ੍ਹਾਂ ਨਹੀਂ ਸੋਚੀਦਾ। ਹੁਣ ਇੱਕ ਪਾਸੇ ਮਨ ਵਿੱਚ ਖੁਸ਼ੀ ਹੈ ਤੇ ਇੱਕ ਪਾਸੇ ਘਰ ਵਿੱਚ ਔਲਾਦ ਨੇ ਜਨਮ ਲੈਣਾ ਹੈ। ਉਸਨੇ ਇੱਕ ਸਿਆਣੀ ਦਾਈ ਨੂੰ ਘਰੇ ਰੱਖ ਲਿਆ ਤਾਂ ਕਿ ਹਰ ਸਮੇਂ ਉਹ ਜੈਲਦਾਰਨੀ ਦਾ ਖਿਆਲ ਰੱਖ ਸਕੇ, ਉਸ ਨੂੰ ਕੁਝ ਵੀ ਨਾ ਹੋਵੇ ਤੇ ਬੱਚਾ ਵੀ ਨਿਰੋਗ ਪੈਦਾ ਹੋ ਜਾਵੇ। ਸਭ ਕੁਝ ਠੀਕ-ਠਾਕ ਚੱਲ ਰਿਹਾ ਸੀ। ਜਦੋਂ ਬੱਚੇ ਦੇ ਜਨਮ ਦਾ ਸਮਾਂ ਆਇਆ, ਦਾਈ ਨੇ ਜਦੋਂ ਦੇਖਿਆ ਤਾਂ ਦੋਵੇਂ ਹੱਥ ਖੜ੍ਹੇ ਕਰ ਦਿੱਤੇ। ਕਿਹਾ ਕਿ ਇਹ ਹੁਣ ਮੇਰੇ ਵੱਸ ਦੀ ਗੱਲ ਨਹੀਂ, ਬੱਚਾ ਪੁੱਠਾ ਹੋ ਗਿਆ ਹੈ, ਜਨਮ ਦੇ ਸਮੇਂ ਔਖਾ ਹੋਵੇਗਾ, ਤੁਸੀਂ ਇਸ ਨੂੰ ਹਸਪਤਾਲ ਲੈ ਜਾਓ। ਜੈਲਦਾਰ ਉਸ ਨੂੰ ਜਲਦੀ ਹੀ ਹਸਪਤਾਲ ਲੈ ਗਿਆ। ਜਦੋਂ ਹਸਪਤਾਲ ਜਾ ਕੇ ਡਾਕਟਰਾਂ ਨੇ ਚੈੱਕ ਕੀਤਾ, ਕਹਿਣ ਲੱਗਾ ਕਿ ਇਸ ਨੂੰ ਤਾਂ 30-35 ਮਿੰਟ ਹੋ ਗਏ ਮਰੀ ਨੂੰ, ਇਹ ਤਾਂ ਰਸਤੇ ਵਿੱਚ ਹੀ ਮਰ ਗਈ ਸੀ। ਜੇਕਰ ਮਾਂ ਮਰ ਗਈ ਤਾਂ ਬੱਚੇ ਨੂੰ ਵੀ ਗਰਭ ਵਿੱਚ ਆਕਸੀਜਨ ਨਹੀਂ ਮਿਲਦੀ, ਉਹ ਵੀ ਮਰ ਗਿਆ ਹੋਣਾ ਹੈ। ਡਾਕਟਰਾਂ ਨੇ ਬਸ ਫਾਰਮੈਲਿਟੀ ਜਿਹੀ ਕੀਤੀ ਤੇ ਜੈਲਦਾਰ ਨੂੰ ਜਵਾਬ ਦੇ ਦਿੱਤਾ, ਇਸ ਵਿੱਚ ਕੁਝ ਨਹੀਂ ਹੈ, ਲੈ ਜਾਓ ਇਸ ਨੂੰ। ਜੈਲਦਾਰ ਉਸ ਨੂੰ ਘਰ ਲੈ ਕੇ ਆ ਗਿਆ। ਉਹ ਬਹੁਤ ਦੁਖੀ ਹੋਇਆ ਤੇ ਮਨ ਵਿੱਚ ਸੋਚਦਾ ਹੈ ਕਿ ਜੇਕਰ ਸੰਤਾਂ ਦੇ ਬਚਨ ਨਾਲ ਔਲਾਦ ਹੋਣੀ ਸੀ ਤੇ ਮੇਰੇ ਘਰ ਵਾਲੀ ਦਾ ਸਮਾਂ ਵੀ ਆ ਗਿਆ ਸੀ ਤੇ ਬੱਚਾ ਤਾਂ ਜ਼ਰੂਰ ਪੈਦਾ ਹੋਣਾ ਚਾਹੀਦਾ ਹੈ। ਇਹ ਕੈਸਾ ਸਮਾਂ ਬਣ ਗਿਆ। ਘਰ ਲਿਆ ਕੇ ਆਪਣੇ ਜ਼ਮੀਨ ਵਿੱਚ ਆਪਣੇ ਘਰ ਵਾਲੀ ਲਈ ਚਿਖਾ ਤਿਆਰ ਕੀਤੀ। ਸਾਰੇ ਦੋਸਤ ਮਿੱਤਰ ਰਿਸ਼ਤੇਦਾਰ ਸਾਰੇ ਇਕੱਠੇ ਹੋ ਗਏ। ਚਿਖਾ ਤੇ ਲਾਸ਼ ਰੱਖ ਦਿੱਤੀ। ਉੱਪਰੋਂ ਲਾਸ਼ ਨੂੰ ਰੱਖ ਕੇ ਲੰਬੂ ਲਾ ਦਿੱਤਾ। ਅੱਗ ਦੀਆਂ ਲਾਟਾਂ ਨਿਕਲਣ ਲੱਗੀਆਂ। ਸਭ ਭੈਣ ਭਾਈ ਰਿਸ਼ਤੇਦਾਰ ਹੋਰ ਸਨ, ਇਹ ਕੀ ਬਣ ਗਿਆ?
ਊਣੀ ਤਾਂ ਘਰ ਵਿੱਚ ਖੁਸ਼ੀ ਸੀ, ਇਹ ਮਾਹੌਲ ਕਿਵੇਂ ਬਣ ਗਿਆ? ਗ੍ਰੰਥੀ ਸਿੰਘ ਕੋਲ ਹੀ ਕੀਰਤਨ ਸ਼ੋਲੇ ਦਾ ਪਾਠ ਕਰ ਰਹੇ ਸੀ। ਐਨੇ ਸਮੇਂ ਵਿੱਚ ਸਭ ਹੈਰਾਨ ਰਹਿ ਗਏ, ਸਭ ਦੇ ਹੋਸ਼ ਉੱਡ ਗਏ ਜਦੋਂ ਚਿਖਾ ਦੀਆਂ ਲੱਕੜਾਂ ਤਾੜ-ਤਾੜ ਕਰਕੇ ਡਿੱਗਣ ਲੱਗੀਆਂ। ਅੱਗ ਦੇ ਸੇਕ ਨਾਲ ਜੈਲਦਾਰਨੀ ਦਾ ਪੇਟ ਫਟ ਗਿਆ ਤੇ ਉਹ ਬੱਚਾ ਅੱਗ ਦੇ ਵਿੱਚੋਂ ਬਾਹਰ ਡਿੱਗ ਪਿਆ। ਮਾਈਆਂ ਨੇ ਜਲਦੀ ਨਾਲ ਬੱਚੇ ਨੂੰ ਚੁੱਕਿਆ ਤੇ ਸਾਫ਼ ਕੀਤਾ। ਬੱਚੇ ਦੇ ਸਾਹ ਚੱਲ ਰਹੇ ਸਨ। ਜਲਦੀ ਦੇ ਨਾਲ ਬੱਚੇ ਨੂੰ ਹਸਪਤਾਲ ਲੈ ਗਏ। ਚੈੱਕਅਪ ਕਰਵਾਇਆ ਤਾਂ ਬੱਚਾ ਬਿਲਕੁਲ ਨਿਰੋਗ ਸੀ। ਜਿਸ ਦਿਨ ਜੈਲਦਾਰ ਦੀ ਪਤਨੀ ਦਾ ਭੋਗ ਸੀ, ਉਸ ਦਿਨ ਜੈਲਦਾਰ ਨੇ ਸੰਗਤ ਵਿੱਚ ਖੁੱਲ੍ਹ ਕੇ ਸਾਰੀ ਗੱਲਬਾਤ ਦੱਸੀ ਕਿ ਇਹ ਬੱਚਾ ਸਾਡੇ ਘਰ ਵਿੱਚ ਗੁਰੂ ਰਾਮਦਾਸ ਜੀ ਦੀ ਮਿਹਰ ਸਦਕਾ ਹੀ ਹੋਇਆ ਹੈ। ਅੱਜ ਮੇਰੀ ਪਤਨੀ ਨਹੀਂ ਰਹੀ, ਪਰ ਗੁਰੂ ਰਾਮਦਾਸ ਜੀ ਦੀ ਮਿਹਰ ਨਾਲ ਸਾਨੂੰ ਸਾਡਾ ਕੁਲ ਦਾ ਵੰਸ਼ ਮਿਲ ਗਿਆ ਹੈ। ਸੋ ਇਹ ਘਟਨਾ ਤੋਂ ਸਾਨੂੰ ਇਹ ਵਿਚਾਰ ਕਰਨੀ ਚਾਹੀਦੀ ਹੈ ਕਿ ਜਦੋਂ ਕੋਈ ਵੀ ਇਨਸਾਨ ਅਕਾਲ ਚਲਾਣਾ ਕਰ ਜਾਂਦਾ ਹੈ ਤਾਂ ਉਸ ਦੇ ਕੱਪੜਿਆਂ, ਸੰਸਾਰਿਕ ਵਸਤੂਆਂ ਦੇ ਨਾਲੋਂ ਮੋਹ ਤਾਂ ਟੁੱਟ ਹੀ ਜਾਂਦਾ ਹੈ। ਫਿਰ ਉਸ ਦਾ ਸੰਸਾਰਿਕ ਚੀਜ਼ਾਂ ਦੇ ਨਾਲ ਕੋਈ ਵੀ ਸੰਬੰਧ ਨਹੀਂ ਰਹਿੰਦਾ। ਇਸ ਲਈ ਸਾਨੂੰ ਇਹਨਾਂ ਗੱਲਾਂ ਦਾ ਕੋਈ ਵੀ ਵਹਿਮ ਨਹੀਂ ਕਰਨਾ ਚਾਹੀਦਾ। ਮਰੇ ਹੋਏ ਬੰਦੇ ਦੇ ਕੱਪੜੇ ਨਹੀਂ ਪਾਉਣੇ ਚਾਹੀਦੇ। ਹਾਂਜੀ, ਜੇਕਰ ਕਿਸੇ ਦੀ ਮੌਤ ਕਿਸੇ ਦੀ ਬਿਮਾਰੀ ਕਾਰਨ ਹੋਈ ਹੋਵੇ ਜਾਂ ਕਿਸੇ ਚਮੜੀ ਦੇ ਰੋਗ ਕਾਰਨ ਹੋਈ ਹੋਵੇ ਜਾਂ ਕਿਸੇ ਵੀ ਤਰ੍ਹਾਂ ਦੀ ਇਨਫੈਕਸ਼ਨ ਕਰਕੇ, ਤਾਂ ਅਜਿਹੀਆਂ ਗੱਲਾਂ ਵਿੱਚ ਸੋਚਿਆ ਜਾ ਸਕਦਾ ਹੈ।